ਹਾਂਜੀ, ਜਿੱਥੇ ਦੋਸਤੋ ਧੰਨ ਧੰਨ ਬਾਬਾ ਗੁੱਦੜ ਸ਼ਾਹ ਡੇਰਾ ਸਾਹਿਬ ਦੇ ਵਿੱਚ ਡਿਊਟੀ ਦਾ ਕੰਮ ਚੱਲ ਰਿਹਾ ਹੈ ਤੇ ਉੱਥੇ ਆਪਾਂ ਗੱਲਬਾਤ ਕਰਾਂਗੇ ਜੀ ਚਿੰਕੂ ਸਿੰਗਲਾ ਜੀ ਨਾਲ, ਜੋ ਮੀਡੀਆ ਇੰਚਾਰਜ ਹਨ। ਸਿੰਗਲਾ ਸਾਹਿਬ, ਤੁਸੀਂ ਸੰਗਤ ਨਾਲ ਕੀ ਗੱਲਬਾਤ ਕਰਨਾ ਚਾਹੋਗੇ?
ਸੰਗਤ ਨੂੰ ਬੇਨਤੀ ਕਰਨਾ ਚਾਹਾਂਗੇ ਜੀ, ਸਭ ਤੋਂ ਪੁਰਾਣਾ ਭੀਖੀ ਦਾ ਜੇ ਕਹਿ ਲਈਏ ਦਰਬਾਰ ਆ ਬਾਬਾ ਗੁੱਦੜ ਸ਼ਾਹ ਜੀ ਦਾ, ਜਿੱਥੇ ਹੁਣ ਗੱਦੀ ਨਸ਼ੀਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਬਾਲਕ ਦਾਸ ਜੀ ਸਾਡੇ ਗੁਰੂਦੇਵ, ਜਿਨ੍ਹਾਂ ਦੀ ਕਿਰਪਾ ਸਦਕਾ ਦੁਬਾਰਾ ਇੱਥੇ ਮੇਲੇ ਭਰਨੇ ਸ਼ੁਰੂ ਹੋ ਗਏ ਨੇ। ਡਿਊਟੀ ਦਾ ਕੰਮ ਚੱਲ ਰਿਹਾ ਹੈ। ਭਿੱਖੀ ਨਗਰ ਦਾ ਸਹਿਯੋਗ ਬਹੁਤ ਹੈ, ਪਰ ਹੋਰ ਵੀ ਜਿੱਥੇ ਤੱਕ ਮੇਰੇ ਦੋਸਤ ਮਿੱਤਰ ਜਿਹੜੇ ਇਸ ਡੇਰੇ ਨੂੰ ਮੰਨਦੇ ਨੇ, ਇਸ ਬਾਰੇ ਜਾਣਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆ ਕੇ ਇਸ ਡੇਰੇ ਦੇ ਵਿੱਚ ਸਹਿਯੋਗ ਕਰੋ। ਸਹਿਯੋਗ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਹਾਲੇ ਤਾਂ ਡਿਊਟੀ ਦਾ ਜਿਹੜਾ ਪ੍ਰੋਜੈਕਟ ਸੀ ਸੋਚਣ ਵੇਲੇ ਬਹੁਤ ਛੋਟਾ ਸੀ, ਲੇਕਿਨ ਹੁਣ ਦਸ ਪੰਦਰਾਂ ਲੱਖ ਰੁਪਏ ਦੇ ਕਰੀਬ ਇਹ ਪ੍ਰੋਜੈਕਟ ਹੈ। ਟੁਕੜੀ ਲਾਉਣੀ ਹੈ। ਹਾਂ, ਜੋ ਵੀ ਇੱਛਾ ਜਿਸ ਤਰ੍ਹਾਂ ਕਿਸੇ ਦੀ ਹੈ, ਚਾਹੇ ਸਾਨੂੰ ਟੁਕੜੀ ਦੇ ਦਿਓ, ਚਾਹੇ ਬਜਰੀ, ਚਾਹੇ ਬਰੇਤੀ, ਚਾਹੇ ਸੀਮੈਂਟ, ਕਿਉਂਕਿ ਹੁਣ ਕੰਮ ਸ਼ੁਰੂ ਹੋ ਚੁੱਕੇ ਨੇ ਇੱਥੇ। ਇੱਥੇ ਬਹੁਤ ਕੁਝ ਬਣਨ ਵਾਲਾ ਬਾਕੀ ਹੈ ਜੋ ਨਗਰ ਦੇ ਲਈ ਹੈ। ਸੰਤਾਂ ਨੇ ਇਹ ਜਿਹੜਾ ਪ੍ਰਣ ਕੀਤਾ ਇਹ ਬਣਾਉਣ ਲਈ, ਇਹ ਸੰਗਤ ਦੀ ਸੇਵਾ ਵਾਸਤੇ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਥੋੜਾ ਥੋੜਾ ਹਿੱਸਾ ਸਾਰੇ ਪਾਓ, ਜਿੰਨਾ ਹੋ ਸਕਦਾ ਆਪਣੀ ਇੱਛਾ ਦੇ ਨਾਲ ਖੁਸ਼ ਹੋ ਕੇ ਜਿਹੜਾ ਦੇ ਸਕਦੇ ਹੋ ਉਹ ਇੱਥੇ ਆ ਕੇ ਹਿੱਸਾ ਪਾਓ, ਤਾਂ ਜੋ ਇਹ ਸਾਰੇ ਨਗਰ ਦੇ ਲਈ ਇਹ ਬਣੇ, ਸਾਰੇ ਨਗਰ ਦੇ ਕੰਮ ਆਵੇ।
ਸਿੰਗਲਾ ਸਾਹਿਬ, ਜਿਹੜੇ ਆਪਣੇ ਮਤਲਬ ਨੇੜੇ ਤੇੜੇ ਪਿੰਡਾਂ ਦੇ ਵਿੱਚ ਲਾ ਲਓ, ਸ਼ਹਿਰਾਂ ਵਿੱਚ ਲਾ ਲਓ, ਸੰਗਤ ਅ, ਪ੍ਰੇਮੀ ਨੇ, ਉਹ ਤਾਂ ਚਲੋ ਇੱਥੇ ਆ ਕੇ ਜਿਹੜਾ ਦਾਨ ਆ ਉਹ ਪਹੁੰਚਾ ਦੇਣਗੇ।
ਜੀ।
ਚਲੋ ਕਈ ਸੰਗਤਾਂ ਇਦਾਂ ਦੀਆਂ ਵੀ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਭਾਵਨਾ ਬਹੁਤ ਜ਼ਿਆਦਾ ਆ, ਪਿਆਰ ਬਹੁਤ ਜ਼ਿਆਦਾ ਆ, ਅ, ਦਾਨ ਦੇਣਾ ਚਾਹੁੰਦੇ ਨੇ ਜੀ ਉਹ, ਪਰ ਇੱਥੇ ਆ ਨਹੀਂ ਸਕਦੇ। ਉਹਨਾਂ ਲਈ ਕੀ ਸਾਧਨ ਬਣਾਇਆ ਜੀ ਜਿਹੜਾ ਤੁਸੀਂ?
ਉਹਨਾਂ ਲਈ ਜੀ ਸਾਡੇ ਗੁਰੂ ਦੇਵ ਜੀ ਦਾ ਨੰਬਰ ਲੈ ਸਕਦੇ ਨੇ, ਇੱਕ ਸਕੈਨ ਕੋਡ ਆ, ਉਹ ਵੀ ਅਸੀਂ ਤੁਹਾਨੂੰ ਦੇ ਦੇ ਦਾਂਗੇ। ਉਹ ਤੇ ਸਕੈਨ ਕੋਡ ਤੇ ਵੀ ਤੁਸੀਂ ਐਂਟਰੀ ਕਰ ਸਕਦੇ ਹੋ, ਉਹ ਜਿਹੜੇ ਸਿੱਧੀ ਗੁਰੂਦੇਵ ਕੋਲੇ ਪਹੁੰਚੇਗੀ, ਜਿਹੜਾ ਉਹ ਦਾਨ ਹੈ ਇੱਥੇ ਹੀ ਲੱਗੇਗਾ।
ਸੋ ਬਹੁਤ ਬਹੁਤ ਧੰਨਵਾਦ ਜੀ।